ਆਪਣੇ ਡੈਡੀ ਨੂੰ ਯਾਦ ਕਰਦੇ ਹੋ ਤੁਸੀਂ?
ਡੈਡੀ ਯਾਦ ਆਉਂਦੇ ਆਉਂਦੇ।
ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ ਮਾਮਾ ਜੀ, ਉਹ ਨਹੀਂ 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 ਨਹੀਂ, ਉਹ ਮੈਂ ਵੈਸੇ ਪੁੱਛ ਲਿਆ ਸੀ। ਨਹੀਂ ਨਹੀਂ ਨਹੀਂ। ਆਹ ਪੋਡਕਾਸਟ ਸ਼ੁਰੂ ਹੋ ਗਿਆ ਹੈ ਤੇ ਆਪਾਂ ਅੱਜ ਮਾਮਾ ਜੀ ਸੱਚੀਆਂ ਦਿਲ ਦੀਆਂ ਗੱਲਾਂ ਕਰਨੀਆਂ।
ਹੂੰ
ਸੋ ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? Welcome to my channel. ਤੇ ਆ ਸਾਡੇ ਹੈਗੇ ਨੇ ਸਭ ਤੋਂ ਵੱਡੇ ਮਾਮਾ ਜੀ ਸਾਡੇ ਰਿਸ਼ਤੇਦਾਰੀ ਦੇ ਵਿੱਚ। ਤੇ ਮਾਮਾ ਜੀ, ਥੋੜ੍ਹੀ ਜਿਹੀ ਇੰਟਰੋਡਕਸ਼ਨ ਦਿਓ ਆਪਣੇ ਬਾਰੇ।
ਹੂੰ
ਨੈਚੁਰਲ ਹੈ ਨਾ ਕੁਝ, ਪਹਿਲਾਂ ਮੈਂ ਤੁਹਾਨੂੰ ਪੁੱਛਿਆ ਨਹੀਂ ਹੈਗਾ, ਵੇਖ ਲਓ ਇੱਦਾਂ ਚੱਲਦਾ ਸਾਡੇ ਪੋਡਕਾਸਟ।
ਉਹ ਮੈਂ ਵੀ ਪਹਿਲੀ ਵਾਰ ਇੰਟਰਵਿਊ ਤੁਹਾਨੂੰ ਦੇਣ ਲੱਗਾ।
ਹਾਂ,
ਮੈਂ ਤਰਸੇਮ ਲਾਲ ਬੋਲ ਰਿਹਾ, ਬਸੰਤ ਵਿਹਾਰ ਕਲੋਨੀ ਦੀਨਾਨਗਰ ਤੋਂ। ਮੈਂ ਇਰੀਗੇਸ਼ਨ ਡਿਪਾਰਟਮੈਂਟ ਚੋਂ ਜੂਨ ਦੋ ਹਜ਼ਾਰ ਬਾਰਾਂ ਚੋਂ ਸੇਵਾ ਨਿਵਰਤ ਹੋਇਆ। ਤੁਹਾਡੇ ਸਾਰਿਆਂ ਦਾ ਬਹੁਤ ਸਵਾਗਤ ਹੈਗਾ ਇਸ ਵੀਡੀਓ ਦੇ ਵਿੱਚ। ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ।
ਤੇ ਐਕਚੁਅਲੀ ਨਾ ਹੁਣ ਚਲੋ ਯਾਰ ਸਾਡੇ ਜਿਹੜੇ ਮਾਮਾ ਜੀ ਹੈਗੇ, ਹੁਣ ਚਲੋ ਹੋਰ ਵੀ ਰਿਸ਼ਤੇਦਾਰ ਹੈਗੇ, ਹੁਣ ਥੋੜ੍ਹੀ ਨਾ ਉਹਨਾਂ ਦੀ ਏਜ ਜ਼ਿਆਦਾ ਹੋ ਗਈ ਹੈ ਤੇ ਥੋੜ੍ਹਾ ਜਿਹਾ ਝਲਕਦੇ ਹੈਗੇ ਆ। ਸੋ ਆਪਾਂ ਨੈਚੁਰਲੀ ਗੱਲ ਕਰਦੇ ਹੈਗੇ ਆ ਇੱਦਾਂ, ਹੈ ਨਾ, ਬਹੁਤਾ ਨਹੀਂ ਕਰਨਾ ਕਿ ਹਾਂਜੀ welcome ਜੀ, ਆਓ ਜੋ, ਹੈ ਨਾ।
ਹੂੰ ਹੂੰ ਹੂੰ
ਤੇ ਹੋਰ ਸੁਣਾਓ ਮਾਮਾ ਜੀ, ਠੀਕ ਠਾਕ ਹੋ?
ਹਾਂ, ਠੀਕ ਠਾਕ ਆ, ਵਧੀਆ ਜੀ।
ਇਹ ਇੱਕ ਯਾਦਾਂ ਹੀ ਰਹਿ ਜਾਣੀਆਂ ਹੁਣ।
ਹਾਂ ਹਾਂ
ਹੋਰ ਵੀ ਦੇਖੋ ਕਿੰਨੇ ਇਹੋ ਜਿਹੇ ਮਾਮਾ ਜੀ ਲੋਕ ਹੈਗੇ ਹੈ ਨਾ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਨੌਕਰੀਆਂ ਕੀਤੀਆਂ ਹੈਗੀਆਂ, ਪਰ ਉਹਨਾਂ ਦੀ ਅੱਜ ਤੱਕ ਕਿਸੇ ਨੇ ਇੰਟਰਵਿਊ ਤੱਕ ਨਹੀਂ ਲਈ ਹੈਗੀ। ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਕੁਝ ਲੋਕ ਇਹ ਸਮਝਦੇ ਆ ਕਿ ਬਸ ਵੱਡੇ ਲੋਕ ਦੀ ਇੰਟਰਵਿਊ ਲੈ ਲਓ, ਜਿਹੜੇ ਥੋੜ੍ਹੇ ਜਿਹੇ ਫੇਮਸ ਹੈਗੇ ਆ, ਵੀ ਸਾਨੂੰ ਵਿਊ ਆ ਜਾਣਗੇ।
ਹੂੰ ਹੂੰ ਹੂੰ
ਬਾਈ ਪੋਡਕਾਸਟ ਕਰਨੇ ਹੁੰਦੇ ਹੈਗੇ ਨਾ, ਤੇ ਇਹੋ ਜਿਹੇ ਬਜ਼ੁਰਗ ਬੰਦਿਆਂ ਦੀ ਜ਼ਰੂਰ ਇੱਕ ਨਾ ਇੱਕ ਵਾਰੀ ਪੋਡਕਾਸਟ ਦੇ ਵਿੱਚ ਇੰਟਰਵਿਊ ਲਿਆ ਕਰੋ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈਗਾ ਹੈ, ਠੀਕ ਹੈ।
ਹੂੰ ਹੂੰ।
ਤੇ ਹੋਰ ਮਾਮਾ ਜੀ,
ਸਭ ਠੀਕ ਠਾਕ ਆ, ਵਧੀਆ।
ਤੁਹਾਡੀ ਕਿੰਨੀ ਉਮਰ ਹੋਈ ਹੈ?
ਮੇਰੀ ਉਮਰ ਸੱਤਰ ਸਾਲ ਤੋਂ ਵੱਧ ਹੀ ਹੋ ਗਈ ਹੈ ਹਾਲੇ, ਸੱਤਰ ਸਾਲ।
ਇੱਕ ਤੱਥ ਜ਼ਿੰਦਗੀ ਦਾ ਦੋ ਮਿੰਟਾਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਇੱਕ ਤੱਥ ਜ਼ਿੰਦਗੀ ਦਾ ਥੋੜ੍ਹਾ ਜਿਹਾ ਜ਼ਰੂਰ ਦੱਸੋ ਜ਼ਿੰਦਗੀ ਬਾਰੇ, ਇੱਕ ਤੱਥ ਬਸ।
ਹੂੰ
ਸੱਤਰ ਸਾਲ ਦੀ ਜ਼ਿੰਦ- ਉਮਰ ਦੇ ਵਿੱਚ ਕੀ ਦੇਖਿਆ ਤੇ ਕੀ ਸਿੱਖਿਆ ਵੀ ਜ਼ਿੰਦਗੀ ਕੀ ਹੈਗੀ ਹੈ?
ਜ਼ਿੰਦਗੀ ਹੈ ਵੀ ਬਹੁਤ ਕੁਛ ਆ ਅਤੇ ਜ਼ਿੰਦਗੀ ਹੈ ਵੀ ਕੁਛ ਨਹੀਂ। ਅਤੇ ਮੈਂ ਤਾਂ ਇਹੋ ਹੀ ਕਹਾਂਗਾ ਵੀ ਚੰਗੇ ਕੰਮ ਕਰੋ, ਨੇਕ ਕੰਮ ਕਰੋ, ਜਿਹਦੇ 'ਚ ਦੁਨੀਆ ਦੀ ਭਲਾਈ ਹੋ ਜੇ ਅਤੇ ਕੋਈ ਦੁਨੀਆ 'ਤੇ ਨਾਮ ਨਾ ਹੋਏ ਬੰਦੇ ਦਾ ਵੀ ਕੋਈ ਮੈਂ ਦੁਨੀਆ ਕੋਈ ਚੰਗਾ ਕਰਮ ਕਰਕੇ ਚੱਲਿਆ ਅਤੇ ਲੋਕ ਯਾਦ ਕਰਨ ਬਾਅਦ ਦੇ ਵਿੱਚ।
ਸਹੀ ਗੱਲ ਹੈ। ਹੁਣ ਕਈ ਲੋਕ ਦੇਖ ਲਓ ਇੰਸਟਾਗ੍ਰਾਮ 'ਤੇ ਇੱਕ ਵਿਊ ਲੈਣ ਦੇ ਚੱਕਰਾਂ 'ਚ ਗਾਲੀ ਗਲੋਚ ਹੋਈ ਜਾਂਦੇ ਹੈਗੇ ਤੇ ਕਹਿੰਦੇ ਜਿਹੜਾ ਨਾਮ ਬਣਨ ਦਿਆ। ਇੱਦਾਂ ਨਹੀਂ ਨਾਮ ਬਣਦੇ ਹੈਗੇ, ਮਿਹਨਤ ਨਾਲ ਨਾਮ ਬਣਦੇ ਹੈਗੇ ਆ।
ਹਾਂ, ਪਰਿਵਾਰ ਅੱਛਾ ਹੋਵੇ ਅਤੇ ਸਭ ਕੁਝ ਠੀਕ ਹੈ। ਬੱਚੇ ਐਜੂਕੇਟ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਚੰਗੇ ਸੰਸਕਾਰ ਦਿਓ, ਕਿਉਂਕਿ ਆਪਣੇ ਪੈਰਾਂ 'ਤੇ ਸਟੈਂਡ ਹੋ ਸਕਣ ਮੁੜ ਕੇ ਵੈਸੇ।
ਅੱਜ ਦੇ ਟਾਈਮ 'ਚ ਮਾਮਾ ਜੀ ਕਈ ਵਾਰ ਬੰਦਾ ਜਿੰਨੀ ਮਰਜ਼ੀ ਤਰੱਕੀ ਕਰ ਲੇ, ਉਹਨੂੰ ਨਾ ਜਿਹੜੇ ਦੁੱਖ ਹੈਗੇ ਆ ਉਹਦਾ ਸਾਥ ਨਹੀਂ ਛੱਡਦੇ, ਤਾਂ ਵੀ ਕਹਿੰਦੇ ਦੁੱਖ ਅਸੀਂ ਪਿੱਛੇ ਰਹਿਣੇ ਰਹਿਣੇ ਆ।
ਹੂੰ
ਇਹ ਕੀ ਸਿਸਟਮ ਹੈਗਾ?
ਹੂੰ
ਮਤਲਬ ਬੰਦਾ ਜਿੰਨੀ ਮਰਜ਼ੀ ਤਰੱਕੀ ਕਰ ਲੇ, ਜਿਹੜਾ ਦੁੱਖ ਹੈਗਾ ਉਹ ਤਾਂ ਵੀ ਕਹਿੰਦਾ ਵੀ ਮੈਂ ਤੈਨੂੰ ਛੱਡਣਾ ਨਹੀਂ, ਮੈਂ ਤੇਰੇ ਪਿੱਛੇ ਹੀ ਰਹਿਣਾ ਵਾ।
ਕੁਛ ਘਰੇਲੂ ਜ਼ਿੰਮੇਵਾਰੀਆਂ ਹੁੰਦੀਆਂ ਬੰਦੇ ਦੀਆਂ, ਜਿਸ ਕਰਕੇ ਦੁੱਖ ਆਉਂਦੇ ਆ, ਅਤੇ ਕੁਛ ਬੰਦਾ ਸਮਾਜਿਕ ਤੌਰ 'ਤੇ ਹੋ ਜਾਂਦਾ, ਜਦੋਂ ਬੰਦਾ ਵਿਚਰਦਾ ਉਹਦੇ ਕਰਕੇ ਹੋ ਜਾਂਦੇ ਆ। ਜਾਂ ਤੁਸੀਂ ਗਲਤ ਕੰਮ ਕੋਈ ਕਰੋਗੇ ਤਾਂ ਤਾਂ ਟੈਨਸ਼ਨ ਲਓਗੇ, ਤਾਂ ਵੀ ਮੁੜ ਕੇ ਬਿਮਾਰ ਹੋਗੇ ਮੁੜ ਕੇ।
ਤੇ ਜੇ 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 ਬੰਦਾ ਚੰਗਾ ਵੀ ਹੋਵੇ ਉਹਨੂੰ ਤਾਂ ਵੀ ਦੁੱਖ ਚਿੰਬੜ ਜਾਂਦੇ ਕਈ ਵਾਰੀ।
ਵੈਸੇ
ਇਹ ਸੱਚੀ ਗੱਲ ਹੈ ਤੁਹਾਡੇ ਸਾਹਮਣੇ।
ਇਹ ਇਹ ਤਾਂ ਇਹ ਤਾਂ ਕੁਦਰਤੀ ਗੱਲ ਹੈ ਨਾ, ਇਹ ਤਾਂ ਕੁਦਰਤੀ ਗੱਲ ਹੈ।
ਭਾਵੇਂ ਤੁਸੀਂ ਰੋਜ਼ ਪਾਠ ਪੂਜਾ ਕਰੋ, ਜੋ ਮਰਜ਼ੀ ਕਰੋ, ਜੋ ਪਰਮਾਤਮਾ ਨੇ ਲਿਖਿਆ ਉਹ ਤਾਂ ਉਸੇ ਹਿਸਾਬ ਨਾਲ ਚੱਲਣਾ ਪਰਮਾਤਮਾ ਨੇ ਆਪਣੇ।
ਹੂੰ।
ਇਹ ਸ੍ਰਿਸ਼ਟੀ ਹੈ, ਸੰਸਾਰ ਹੈ, ਇਹ ਪਰਿਵਰਤਨਸ਼ੀਲ ਹੈ ਜਿੰਨਾ ਹੈਗਾ ਸਾਰਾ ਹੀ।
ਕਈ ਕਈ ਲੋਕੀ ਖੁਸ਼ ਵੀ ਬੜੇ ਰਹਿੰਦੇ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਤਾਂ ਕੋਈ ਦੁੱਖ ਵੀ ਨਹੀਂ ਆਉਂਦਾ ਹੈਗਾ।
ਦੇਖੋ, ਇਹ ਤਾਂ ਕੁਦਰਤੀ ਪਰਮਾਤਮਾ ਦੀ ਦੇਣ ਹੈ। ਸਰੀਰਕ ਜਿਹੜਾ ਦੁੱਖ ਵਾ, ਇਹ ਤਾਂ ਪਰਮਾਤਮਾ ਤੰਦਰੁਸਤ ਰੱਖੇ ਸਭ ਕੁਝ ਠੀਕ ਹੈ, ਅਤੇ ਜੇ ਕੋਈ ਅੰਦਰੂਨੀ ਕੋਈ ਬਿਮਾਰੀ ਜਾਗ ਪਵੇ ਤਾਂ ਇਹ ਫਿਰ ਬੰਦਾ ਉਹ ਕੀ ਕਹਿ ਸਕਦਾ ਬੰਦਾ, ਉਹਦਾ ਇਲਾਜ ਹੀ ਕਰਾ ਸਕਦਾ ਨਾ ਬੰਦਾ ਉਹਦਾ।
ਹੂੰ। ਹੂੰ। ਉਹ ਵੀ ਮਾੜਾ। ਸਹੀ ਗੱਲ ਹੈ। ਮਾਮਾ ਜੀ, ਇੱਕ ਜਦੋਂ ਬੰਦਾ ਸੱਤਰ ਕੁ ਸਾਲ ਦਾ ਹੋ ਜਾਂਦਾ ਹੈ, ਠੀਕ ਹੈ, ਉਹਦੀ ਜ਼ਿੰਦਗੀ ਵਿੱਚ ਤੇ ਜਿੱਦਾਂ ਇੱਕ ਸਾਡੀ ਵਰਗੀ ਜ਼ਿੰਦਗੀ ਹੈਗੀ ਹੈ, ਕੀ ਤੁਸੀਂ ਫਰਕ ਵੇਖਦੇ ਹੈਗੇ?
ਹੂੰ
ਕਿਉਂ ਜਿੱਦਾਂ ਤੁਸੀਂ ਸੱਤਰ ਸਾਲ ਦੇ, ਇੱਕ ਟਾਈਮ ਤੇ ਤੁਸੀਂ ਵੀ ਸਾਡੀ ਉਮਰ ਦੇ ਹੈਗੇ ਸੀ ਤੇ ਹੁਣ ਇੱਕ ਤੁਹਾਡੀ ਉਮਰ ਆ ਹੈ, ਇਹ ਚੀਜ਼ਾਂ ਯਾ- ਯਾਦ ਕਰਦੇ ਹੋ ਕਿਤੇ ਨਾ ਕਿਤੇ ਕਿ ਯਾਰ ਮੈਂ ਮੈਂ ਵੀ ਇਹ ਟਾਈਮ 'ਚ ਗੁਜ਼ਰਿਆ ਹਾਂ?
ਹਾਂਜੀ। ਦੇਖੋ, ਉਹ ਜ਼ਮਾਨਾ ਬਹੁਤ ਪੁਰਾਣਾ ਸੀਗਾ। ਅੱਜ ਤੋਂ ਤੁਸੀਂ ਸੱਤਰ ਸਾਲ ਮੇਰੀ ਉਮਰ ਹੋ ਗਈ ਹੈ ਅਤੇ ਸੱਠ ਸਾਲ ਤੁਸੀਂ ਪਿੱਛੇ ਚੱਲ ਜਾਓ ਅਤੇ
ਪੈਸਾ ਕਿੰਨਾ ਕਮਾਇਆ? ਪੈਸਾ ਤੇ ਬੜਾ ਕਮਾਇਆ,
ਹੈਂ ਅਤੇ ਨਹੀਂ, ਪੈਸਾ ਆਪਾਂ ਮਿਹਨਤ ਕਮ ਕੀਤੀ ਆ ਮਤਲਬ ਕਿ ਵੈਸੇ, ਅਤੇ ਕੋਈ ਉਹੋ ਜਿਹੇ ਕੰਮ ਗਲਤ ਕੰਮ ਨਹੀਂ ਕੀਤਾ ਕੋਈ ਆਪਾਂ।
ਪੈਸਾ ਤੇ ਬੜਾ ਕਮਾਇਆ।
ਅਤੇ ਉਦੋਂ ਜ਼ਮਾਨੇ ਹੋਰ ਸੀਗੇ, ਉਦੋਂ ਇੰਨਾ ਪੈਸਾ ਲੋਕਾਂ ਕੋਲ ਨਹੀਂ ਹੁੰਦਾ, ਅਨਾਜ ਇੰਨਾ ਨਹੀਂ ਹੁੰਦਾ ਅਤੇ ਨਾ ਕੋਈ ਸੋਰਸ ਆਫ ਇਨਕਮ ਹੁੰਦਾ ਸੀ ਲੋਕਾਂ ਕੋਲ ਵੈਸੇ ਇੰਨਾ,
ਹੂੰ। ਹਾਂਜੀ, ਇੰਨਾ ਪੜ੍ਹ ਵੀ ਨਹੀਂ ਪਾਉਂਦੇ ਕਈ ਵਾਰੀ।
ਅਤੇ ਇੰਨਾ ਪੜ੍ਹ ਵੀ ਲੋਕਾਂ ਕੋਲ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜਾ ਕੱਪੜਾ ਘਰ ਦੇ ਖਰਚੇ ਨਹੀਂ ਜ਼ਿੰਮੇਵਾਰੀਆਂ ਪੂਰੀਆਂ ਹੁੰਦੀਆਂ।
ਹੂੰ। ਤੁਹਾਡੇ ਹਿਸਾਬ ਨਾਲ ਮਾਮਾ ਜੀ, ਅਹ, ਤੁਹਾਡੇ ਟਾਈਮ ਦੇ ਵਿੱਚ ਜਿਹੜਾ ਹੁਣ ਟਾਈਮ ਚੱਲਣ ਦਿਆ ਹੈ, ਕਿੰਨਾ ਕੁ ਫਰਕ ਆਇਆ? ਤੁਸੀਂ ਕੀ ਫਰਕ ਵੇਖਿਆ ਹੈ?
ਬਹੁਤ ਚੇਂਜਸ ਹੈਗੀਆਂ ਇਹ 'ਚ ਵੈਸੇ, ਜੋ ਜੋ ਜ਼ਮੀਨ ਅਸਮਾਨ ਦਾ ਫਰਕ ਹੈ।
ਮਾੜਾ ਵੀ ਤੇ ਚੰਗਾ ਵੀ ਦੱਸਣਾ ਤੁਸੀਂ।
ਹਾਂ ਹਾਂ
ਮਾੜਾ ਕੀ ਹੈ? ਮਾੜਾ ਟਾਈਮ ਜਿਹੜਾ ਹੈ, ਜਿੱਦਾਂ ਕਹਿੰਦੇ ਨੇ ਕਿ ਹੁਣ ਸਮਾਂ ਚੇਂਜ ਹੋ ਗਿਆ।
ਸਮਾਂ ਉਦੋਂ ਲੋਕਾਂ ਦੀਆਂ ਖਾਹਿਸ਼ਾਂ ਇੰਨੀਆਂ ਨਹੀਂ ਹੈਗੀਆਂ, ਠੀਕ ਨਹੀਂ?
ਹੂੰ, ਸਹੀ ਗੱਲ ਹੈ।
ਉਦੋਂ ਖਾਹਿਸ਼ਾਂ ਉਦੋਂ ਲੋਕਾਂ ਦੀਆਂ ਖਾਹਿਸ਼ਾਂ ਨਹੀਂ ਹੈਗੀਆਂ ਇੰਨੀਆਂ, ਉਦੋਂ ਟਾਈਮ ਕੱਢ ਲੈਂਦੇ ਸੀ।
ਉਦੋਂ ਮਾੜੇ ਟਾਈਮ 'ਚ ਵੀ ਲੋਕੀ ਟਾਈਮ ਕੱਢ ਲੈਂਦੇ ਰਹੇ ਆ।
ਹੁਣ ਲੋਕਾਂ ਦੀਆਂ ਖਾਹਿਸ਼ਾਂ ਵੱਧ ਗਈਆਂ ਅਤੇ ਗੱਡੀਆਂ ਚਾਹੀਦੀਆਂ ਜੀ, ਮੋਟਰਸਾਈਕਲ ਚਾਹੀਦੇ ਆ, ਵਧੀਆ ਚਾਹੀਦੇ ਆ, ਲੀੜਾ ਕੱਪੜਾ ਅੱਛਾ ਹੋਣਾ ਚਾਹੀਦਾ, ਤਿੰਨ ਤਿੰਨ ਹਜ਼ਾਰ ਦੇ ਬੂਟ ਚਾਹੀਦੇ ਆ।
ਸਹੀ ਗੱਲ ਹੈ।
ਸਾਡੇ ਵੇਲੇ ਸੌ ਰੁਪਏ ਦੀ ਚੱਪਲ ਨਹੀਂ ਸਾਨੂੰ ਮਿਲਦੀ ਹੁੰਦੀ ਵੈਸੇ।
ਸਹੀ ਗੱਲ ਹੈ।
ਨਿੱਕਰਾਂ ਪਾ ਕੇ ਅੱਠਵੀਂ ਤੱਕ ਸਕੂਲੇ ਜਾਂਦੇ ਹੁੰਦੇ ਸੀ, ਨੌਵੀਂ ਦਸਵੀਂ ਜਾ ਕੇ ਸਾਨੂੰ ਕਿਤੇ ਮਤਲਬ ਕਿ ਪੈਂਟ ਮਿਲੀ ਖਾਕੀ ਜੀ।
ਹੂੰ। ਉਦੋਂ ਨਾਲੇ ਜ- ਜ- ਸਾਰੇ ਘਰ ਰਹਿੰਦੇ ਵੀ ਇਕੱਠੇ ਰਹੇ ਆ।
ਸਾਰਾ ਪਰਿਵਾਰ ਇਕੱਠਾ ਰਹਿੰਦਾ। ਹਾਂ,
ਹੁਣ ਇੱਕ ਇੱਕ, ਹੁਣ ਤੇ ਕਿਤੇ ਨਾ ਕਿਤੇ ਇੱਕ ਘਰ ਦੇ ਵਿੱਚ ਤਿੰਨ ਜੀ ਹੈਗੇ, ਉਹ ਵੀ ਵੱਖਰੇ ਵੱਖਰੇ ਰੂਮ ਦੇ ਵਿੱਚ।
ਉਹ ਵੀ ਸਾਰੇ ਵੱਖਰੇ ਵੱਖਰੇ। ਮੈਂ ਆਪਣੀ ਗੱਲ ਕਰਦਾ, ਮੇਰੇ ਮੇਰੇ ਦੋਨੇ ਬੇਟੇ ਦੋਨੇ ਵੱਖਰੇ ਵੱਖਰੇ, ਅਸੀਂ ਦੋਨੇ ਜੀ ਇੱਥੇ ਰਹਿੰਦੇ ਹਾਂ। ਬੜਾ ਵਧੀਆ ਸਾਡਾ ਬਲਕਿ ਪਰਿਵਾਰ ਚੱਲਦਾ ਪਿਆ। ਬੱਚੇ ਆਪਣੇ ਥਾਂ ਸੈਟਲ ਆ, ਠੀਕ ਆ, ਕਮਾਉਂਦੇ ਆ, ਖਾਂਦੇ ਆ ਆਪਣੇ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਦਿਲ ਹਲਕਾ ਹੋਇਆ ਥੋੜਾ ਜਿਹਾ ਵੈਸੇ ਗੱਲਾਂ ਕਰਕੇ?
ਨਹੀਂ, ਹਲਕਾ ਹੈਗਾ, ਹਲਕਾ ਹੀ ਹਲਕਾ, ਹਲਕੇ ਉੱਥੇ ਕਿਹੜਾ ਭਾਰ ਚੁੱਕਿਆ ਹੈ ਕੋਈ, ਅਸੀਂ ਭਾਰ ਚੁੱਕਿਆ ਇੱਥੇ ਕੋਈ।
ਨਹੀਂ, ਚਲੋ ਵਧੀਆ ਹੈ। ਤੇ
ਲਾਈਫ ਬੜੀ ਵਧੀਆ ਲੰਘਣ ਡਈ ਹੈ, ਠੀਕ ਹੈ। ਹੁਣ ਉਮਰ ਦੇ ਹਿਸਾਬ ਨਾਲ ਬਿਮਾਰੀਆਂ ਮੋਟੀਆਂ ਮਾੜੀ ਮੋਟੀਆਂ ਹੁੰਦੀਆਂ।
ਮਾਮੀ ਖੁਸ਼ ਹੈ ਤੁਹਾਡੇ ਨਾਲ?
ਬਿਲਕੁਲ ਠੀਕ ਹੈ, ਖੁਸ਼ ਹੈ, ਬਿਲਕੁਲ ਖੁਸ਼ ਹੈ ਜੀ ਅਸੀਂ ਖੁਸ਼ ਹਾਂ ਦੋਵੇਂ ਜੀ, ਬਹੁਤ ਵਧੀਆ ਸਾਡੀ ਲਾਈਫ ਚੱਲਦੀ ਪਈ।
ਤੁਸੀਂ ਖੁਸ਼ ਹੈ ਮਾਮੀ ਨਾਲ? ਚਲੋ ਵਧੀਆ ਗੱਲ ਹੈਗੀ। ਥੋੜਾ ਬਹੁਤਾ ਹੈਗੇ ਸੈਟੀਸਫਾਈ ਜ਼ਿੰਦਗੀ ਦੇ ਵੀ ਚੱਲ ਠੀਕ ਹੈ ਯਾਰ, ਜਿੱਦਾਂ ਮਰਜ਼ੀ ਵੀ ਹੈਗਾ ਥੋੜਾ ਮੈਂ ਸੈਟੀਸਫਾਈ?
ਨਹੀਂ, ਆਪਾਂ ਸੈਟਿਸਫਾਈਡ ਆਪਣੀ ਲਾਈਫ ਤੋਂ ਪੂਰੇ ਵਾ, ਕੋਈ ਟੈਨਸ਼ਨ ਨਹੀਂ ਵਾ।
ਨਹੀਂ ਨਹੀਂ ਨਹੀਂ, ਮਾਮਾ ਇਮੋਸ਼ਨਲ ਹੋ ਗਏ ਮੇਰੇ ਹਿਸਾਬ ਨਾਲ ਯਾਰ।
ਨਹੀਂ ਨਹੀਂ, ਉਹ ਨਹੀਂ ਕਹਿੰਦੇ।
ਹੈਂ? ਮੈਨੂੰ ਤੁਸੀਂ ਡਰਾੜਦਾ ਹੀ ਮੈਂ ਕਿਹਾ ਯਾਰ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਨਹੀਂ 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 ਨਹੀਂ, ਬਹੁਤ ਵਧੀਆ ਲਾਈਫ ਸਾਡੀ ਚੱਲਦੀ ਪਈ ਹੈ। ਦੇਖੋ, ਗੱਲ ਹੁੰਦੀ ਬੱਚਿਆਂ ਦੀ, ਠੀਕ ਹੈ, ਬੱਚੇ ਪੜ੍ਹ ਲਿਖ ਜਾਣ, ਆਪਣੇ ਪੈਰਾਂ 'ਤੇ ਸਟੈਂਡ ਕਰ ਜਾਣ ਅਤੇ ਮਾਂ ਪਿਓ ਉਹਨੇ ਉਹਨਾਂ ਭਾਰ ਘੱਟ ਜਾਂਦਾ, ਮਤਲਬ ਕਿ ਹੌਲਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹੂੰ।
ਮਾਂ ਨੂੰ ਟੈਨਸ਼ਨ ਕੋਈ ਨਹੀਂ ਹੁੰਦੀ ਮਾਂ ਪਿਓ ਨੂੰ।
ਤੁਹਾਡੇ ਹਿਸਾਬ ਨਾਲ ਮ- ਤੁਹਾਡੇ ਹਿਸਾਬ ਨਾਲ ਮਾਮਾ ਜੀ, ਜਿਹੜਾ ਆਉਣ ਵਾਲਾ ਸਮਾਂ ਹੈਗਾ ਹੈ, ਜਿੱਦਾਂ ਚਲੋ ਸਾਰੇ ਆਪਾਂ ਹਨਾ ਘਰ ਦੇ ਵਿੱਚ ਹਰ ਕੋਈ ਰਹਿੰਦਾ ਹੈਗਾ ਹੈ, ਸਾਰੇ ਕਹਿੰਦੇ ਕਿ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਹੈਗਾ ਹੈ।
ਹੂੰ ਹੂੰ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੈਸੇ ਕਿ ਵਾਕਈ ਮਾੜਾ ਆਉਣ ਵਾਲਾ ਸਮਾਂ?
ਮਾੜਾ ਇਹ ਵੀ ਮਹਿੰਗਾਈ ਬਹੁਤ ਜ਼ਿਆਦਾ ਹੁਣ, ਮਹਿੰਗਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ, ਦਿਨੋਂ ਦਿਨ ਮਹਿੰਗਾਈ ਵੱਧਦੀ ਪਈ ਹੈ ਅਤੇ ਸੋਰਸ ਆਫ ਇਨਕਮ ਜਿਹੜੇ ਘਟੀ ਜਾਂਦੇ ਲੋਕ
ਹੂੰ। ਘਟੀ ਜਾਂਦੇ ਆ ਵੀ ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਵੀ ਘੱਟ ਪੈਸੇ ਮਿਲ ਜਾਂਦੇ ਆ ਕਮਾਈ।
ਘੱਟ ਵੀ ਇੰਨੇ ਇੰਨੇ ਮਤਲਬ ਕਿ ਪੜ੍ਹ ਕੇ ਐਜੂਕੇਟ ਹੋ ਕੇ ਬੱਚਾ ਅਤੇ ਬੇਰੁਜ਼ਗਾਰ ਬੈਠੇ ਦਾ, ਕੋਈ ਕੰਮ ਨਹੀਂ, ਕੋਈ ਸੋਰਸ ਆਫ ਇਨਕਮ ਕੋਈ ਨਹੀਂ ਲੱਭਦਾ ਕਿਸੇ ਨੂੰ।
ਹੂੰ। ਤੇ ਜੇ ਬਾਹਰ ਵੀ ਬੰਦਾ ਚੱਲ ਜੇ, ਬਾਹਰ ਵੀ ਇਹੀ ਹਾਲ ਹੀ ਹੈ।
ਅਤੇ ਬਾਹਰ ਕੋਈ ਪੈਸਾ ਹੋਏਗਾ ਤਾਂ ਜਾਏਗਾ, ਜਿਹਦੇ ਕੋਲ ਪੈਸਾ ਹੈ ਹੀ ਨਹੀਂ ਕਿੱਥੋਂ ਜਾਏਗਾ ਬਾਹਰ? ਇਹ ਵੀ ਤਾਂ ਸੋਚਣ ਵਾਲੀ ਗੱਲ ਹੈ ਨਾ। ਅਤੇ ਜੇ ਕੋਈ ਪੈਸੇ ਹੋਣਗੇ ਤਾਂ ਉਹ ਤਾਂ ਬਲਕਿ ਥੋੜ੍ਹਾ ਬਹੁਤਾ ਕਰਕੇ ਬਾਹਰ ਚਲੇ ਜਾਏਗਾ।
ਹੂੰ।
ਇੱਕ ਦਿਹਾੜੀਦਾਰ ਬੰਦਾ ਉਹ ਕਿੱਥੋਂ ਬਾਹਰ ਜਾਏਗਾ ਮੁੜ ਕੇ ਵੈਸੇ?
ਹੂੰ। ਸਹੀ ਗੱਲ ਆ। ਤੇ ਇਹਦਾ ਹੱਲ ਕੀ ਹੋ ਸਕਦਾ ਵੈਸੇ? ਆਪਣਾ ਬਿਜ਼ਨਸ ਖੋਲ੍ਹ ਲਓ ਫਿਰ ਨਹੀਂ ਤੇ।
ਇਹ ਦੇਖੋ, ਬਿਜ਼ਨਸ ਤਾਂ ਪੈਸੇ ਨਾਲ ਖੁੱਲ੍ਹਣਾ, ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਕੋਈ ਇੰਡਸਟਰੀ ਇੰਡਸਟਰੀ ਲਾਈ ਜਾਏ ਇੱਥੇ ਮਤਲਬ ਕਿ ਵੈਸੇ ਕੋਈ ਡਿਵੈਲਪਮੈਂਟ ਕੀਤੀ ਜਾਵੇ।
ਹੂੰ। ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਨਹੀਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਅ, ਅਠਾਰਾਂ ਤੋਂ ਲੈ ਕੇ ਚੌਵੀ ਪੱਚੀ ਸਾਲ ਤੱਕ ਦੀ ਉਮਰ ਹੈ, ਬੰਦੇ ਨੂੰ ਥੋੜ੍ਹਾ ਬਹੁਤਾ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਮੈਂ ਹਜੇ ਸਟੇਬਲ ਹੋ ਜਾ, ਮੈਨੂੰ ਮੇਰੇ ਕੋਲ ਟਾਈਮ ਹੈਗਾ ਹਜੇ ਸਟੇਬਲ ਹੋਣ ਦਾ,
ਹੂੰ। ਬਿਲਕੁਲ ਸੋਚਣਾ, ਬਿਲਕੁਲ ਸੋਚਣਾ ਚਾਹੀਦਾ ਉਹਨੂੰ ਵੀ ਮੇਰੀ ਜਿਹੜੀ ਆ ਸਟੇਜ ਹੈਗੀ ਆ, ਮੈਂ ਕੁਛ ਬਣ ਕੇ ਮਤਲਬ ਬਣਨਾ ਕੁਛ, ਅਤੇ ਕੱਲ੍ਹ ਨੂੰ ਔਖਾ ਹੋਣਾ,
ਨਹੀਂ ਤੇ ਔਖਾ ਹੋਣਾ ਕੱਲ੍ਹ ਨੂੰ ਮੈਂ। ਹੂੰ, ਸਹੀ ਗੱਲ ਹੈ ਵੈਸੇ।
ਕਿਉਂਕਿ ਦਿਨੋਂ ਦਿਨ ਮਹਿੰਗਾਈ ਦਾ ਦੌਰ ਵਧੀ ਜਾਣ ਡਿਆ, ਖਾਹਿਸ਼ਾਂ ਵਧੀ ਜਾਣ ਡਈਆਂ, ਸੋਰਸ ਆਫ ਇਨਕਮ ਘਟੀ ਜਾ ਰਹੇ ਆ ਅਤੇ ਇੱਕ ਸਾਂਭਣਾ ਬੜਾ ਔਖਾ ਹੁਣ।
ਅੱਜ ਕੱਲ੍ਹ ਦੇ ਦੋ ਦੋ ਬੱਚੇ ਸਾਂਭਣੇ ਬੜੇ ਔਖੇ ਹੋ ਗਏ ਆ।
ਲੱਖ ਲੱਖ ਰੁਪਈਆ ਐਡਮਿਸ਼ਨ ਲੱਗਦੀ ਇੱਕ ਬੱਚਾ ਮਿਲ ਕੇ ਦਾਖਲ ਕਰਾਉਣ ਜਾਂ ਚੰਗੇ ਸਕੂਲ 'ਚ ਜਾਓ ਤੁਸੀਂ ਵੈਸੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਅਤੇ ਸਾਡੇ ਵੇਲੇ ਪੰਜ ਪੰਜ ਪੈਸੇ ਜਾਂ ਦਸ ਪੈਸੇ ਮਿਲ ਕੇ ਸਰਕਾਰੀ ਫੀਸ ਹੁੰਦੀ ਉਦੋਂ ਮਿਲ ਕੇ ਵੈਸੇ, ਉਦੋਂ ਪੈਸਾ ਨਹੀਂ ਲੱਭਦਾ ਲੋਕਾਂ ਨੂੰ ਵੈਸੇ।
ਇਹ ਵੀ ਗੱਲ ਹੈ ਨਾ ਕਿ ਜਿੱਦਾਂ ਅੱਜ ਦੇ ਟਾਈਮ 'ਚ ਜਿੰਨੀ ਬੰਦਾ ਮਰਜ਼ੀ ਪੈਸਾ ਕਮਾ ਲੇ, ਉਨੇ ਬੰਦੇ ਦੇ ਵੱਧ ਖਰਚੇ ਹੈਗੇ ਆ।
ਦੇਖੋ, ਉਹ ਖਰਚੇ ਤਾਂ ਖਾਹਿਸ਼ਾਂ ਨਾਲ ਵੱਧਦੇ ਜਾਣੇ ਆ। ਜਦੋਂ ਤੁਹਾਡੇ ਕੋਲ ਪੈਸੇ ਚਾਰ ਆਉਣਗੇ, ਤੁਹਾਡੀ ਖਾਹਿਸ਼ ਆ ਅੱਜ ਮੈਂ ਸਕੂਲ ਮੁੜ ਕੇ ਸਾਈਕਲ ਲਿਆ, ਮੇਰੀ ਖਾਹਿਸ਼ ਵੱਧ ਜਾਣੀ ਅੱਜ ਮੈਂ ਮੋਟਰਸਾਈਕਲ ਲੈ ਲਾਂ, ਸਕੂਟਰ ਲੈ ਲਾਂ। ਸਕੂਟਰ ਲੈ ਲਿਆ, ਫਿਰ ਮੇਰੀ ਮੁੜ ਕੇ ਖਾਹਿਸ਼ ਵੱਧ ਜਾਣੀ, ਯਾਰ ਫਲਾਣੇ ਨੇ ਗੱਡੀ ਲਈ, ਮੈਂ ਵੀ ਗੱਡੀ ਲੈ ਲਾਂ।
ਲਾਈ ਲੱਗ ਹੋ ਗਿਆ ਕੰਮ।
ਮਤਲਬ ਕਿ ਸੋਚ ਬਦਲਦੀ ਜਾਂਦੀ ਬੰਦੇ ਨਾਲ ਨਾਲ ਵੈਸੇ।
ਮੈਂ ਸਾਰੇ ਸਵਾਲਾਂ ਦੇ ਜਵਾਬ ਕਿਤੇ ਨਾ ਕਿਤੇ ਲੈਣਾ ਚਾਹੁੰਦਾ ਤਾਂ ਕਿ ਮੈਨੂੰ ਵੀ ਕੁਛ ਸਿੱਖਣ ਨੂੰ ਮਿਲੇ।
ਹੂੰ
ਤੇ ਮਾਮਾ ਜੀ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ, ਚਲੋ ਇੱਕ ਫੈਕਟ ਵਾਲੀ ਗੱਲ ਹੈ, ਹਨਾ, ਚਾਹੇ ਆਪਣੇ ਬਾਰੇ ਨਹੀਂ ਗੱਲ ਕਰੀਏ, ਭਈ ਅੱਜ ਕੱਲ੍ਹ ਜਿੱਦਾਂ ਰਿਸ਼ਤੇ ਨਾਤੇ ਹੈਗੇ ਆ, ਜਿਹੜੇ ਭੈਣ ਭਰਾ ਹੈਗੇ ਆ, ਹਨਾ, ਹੁਣ ਤੁਸੀਂ ਵੀ ਬੁੱਢੇ ਹੋ ਰਹੇ ਹੋ, ਕਿਤੇ ਨਾ ਕਿਤੇ ਤੁਹਾਡੇ ਭਰਾ ਭੈਣ ਸਾਰੇ ਬੁੱਢੇ, ਹੁਣ ਕਈਆਂ ਹੋਰਾਂ ਦੇ ਵੀ ਬੁੱਢੇ ਹੋ ਰਹੇ ਹੈਗੇ ਸਾਰੇ ਭੈਣ ਭਰਾ, ਹਨਾ।
ਹੂੰ ਹੂੰ
ਪਰ ਇੱਕ ਨਾ ਜਦੋਂ ਫੋਨਾਂ 'ਤੇ ਲੋਕੀ ਜ਼ਿਆਦਾ ਗੱਲ ਕਰ ਲੈਂਦੇ ਵੀ ਹਾਂਜੀ ਕੀ ਹਾਲ ਚਾਲ, ਠੀਕ ਠਾਕ ਹੋ, ਪਰ ਉਹਨਾਂ ਨੂੰ ਐ ਨਹੀਂ ਚਾਹੀਦਾ ਕਿ ਯਾਰ ਤੁਸੀਂ ਮਿਲ ਹੀ ਲਓ ਇੱਕ ਵਾਰ, ਥੋੜ੍ਹਾ ਜਿਹਾ ਮਿਲ ਕੇ ਬੰਦਾ ਗੱਲਬਾਤ ਕਰ ਲੇ, ਕਿਉਂਕਿ ਦੇਖੋ ਰਹਿਣਾ ਤਾਂ ਇੱਥੇ ਕਿਸੇ ਨੇ ਵੀ ਨਹੀਂ ਮਾਮਾ ਜੀ।
ਹੂੰ ਹੂੰ
ਕਹਿੰਦੇ ਨੇ ਕਿ ਜਿਹੜੇ ਘਰ ਦੇ ਵਿੱਚ ਆਪਾਂ ਜੰਮੇ ਜਾਂ ਜਿਹੜੇ ਰਿਸ਼ਤੇਦਾਰ ਇਸ ਜਨਮ ਦੇ ਵਿੱਚ ਸਾਡੇ ਬਣੇ, ਪਤਾ ਨਹੀਂ ਅਗਲੀ ਵਾਰੀ ਬਣਨਾ ਕਿ ਨਹੀਂ ਬਣਨਾ ਹੈਗਾ।
ਹੂੰ ਹੂੰ।
ਸੋ ਅੱਜ ਕੱਲ੍ਹ ਤੁਸੀਂ ਸੋ ਦੇਖਿਆ ਨਹੀਂ ਇੱਦਾਂ ਵੀ ਅੱਜ ਕੱਲ੍ਹ ਜਿਹੜਾ ਰਿਸ਼ਤੇਦਾਰੀ ਹੈਗੀ ਹੈ ਦੂਰ ਦੂਰ ਦੀ ਹੋ ਗਈ ਹੈ ਬਸ, ਜਾਂ ਫੋਨਾਂ 'ਤੇ ਠੀਕ ਠਾਕ ਹਾਲ ਚਾਲ ਆਉਂ ਜਾਊਂ।
ਦੂਰ ਹੋਣ ਦਾ ਕਾਰਨ ਮੇਨ ਇਹ ਹੈਗਾ ਵੀ ਉਦੋਂ ਮੋਬਾਈਲ ਨਹੀਂ ਸੀ ਹੁੰਦੇ।
ਹੂੰ।
ਭੈਣ ਭਰਾਵਾਂ ਦਾ ਪਿਆਰ ਬਹੁਤ ਸੀ ਆਪੋ ਵਿੱਚ। ਹਾਂਜੀ, ਇੱਕ ਦੂਜੇ ਨੂੰ ਕਿਤੇ ਮਿਲਦੇ ਜਾਂ ਮਤਲਬ ਕਿ ਗਲਵੱਕੜੀ ਪਾ ਕੇ ਮਿਲਣਾ ਜਿਹਨੇ ਮਿਲਣਾ ਵੈ, ਵੀ ਮੇਰਾ ਕੋਈ ਭੈਣ ਭਰਾ ਸੱਜਣ ਮਿੱਤਰ ਕੋਈ ਆਇਆ, ਮਿਲ ਕੇ ਵੈ ਕੋਈ ਪਿਆਰਾ ਆਪਣਾ ਆਇਆ ਕੋਈ।
ਜੱਫੀ ਪਾ ਕੇ ਮਿਲਣਾ।
ਅਤੇ ਹੁਣ ਤਾਂ ਸਮਾਜ ਦੇ ਮਤਲਬ ਕਿ ਦਿਨੋਂ ਦਿਨ ਜਿਸ ਤਰ੍ਹਾਂ ਤਰੱਕੀਆਂ ਕਰੀ ਜਾਂਦੇ, ਸਮਾਜ ਦੇ ਰਿਸ਼ਤੇ ਟੁੱਟਦੇ ਜਾਣ ਡੇ ਨਾਲ ਵੀ।
ਮਤਲਬ ਕਿ ਜੇ ਟੈਕਨੋਲੋਜੀ ਨੇ ਸਾਨੂੰ ਸਾਥ ਸਾਡਾ ਸਾਥ ਦਿੱਤਾ, ਪਰ ਟੈਕਨੋਲੋਜੀ ਦਾ ਸਾਡੇ 'ਤੇ ਪ੍ਰਭਾਵ ਵੀ ਬੜਾ ਪਿਆ ਹੈ।
ਪ੍ਰਭਾਵ ਇਹ ਪਿਆ ਵੀ ਤੁਸੀਂ ਸਾਰੇ ਪਰਿਵਾਰ ਦੇ ਇਕੱਠੇ ਬੈਠੇ ਹੋ ਬੇਸ਼ੱਕ ਤੁਸੀਂ ਵੈਸੇ ਹਰ ਹਰ ਬੰਦੇ ਨੇ ਮੋਬਾਇਲ ਫੜੇ ਆਪੋ ਆਪਣੇ, ਮਤਲਬ ਕਿ ਵੈਸੇ ਮੋਬਾਇਲ 'ਚ ਹਰ ਬੰਦਾ ਬਿਜੀ ਹੈ।
ਗੱਲ ਹੀ ਕਰਨੀ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਮੇਰੇ ਲਾਗੇ ਭੈਣ ਭਰਾ ਕੋਈ ਦੁਖੀ ਆ ਜਾਂ ਕੋਈ ਮਾਂ ਪਿਓ ਦੁਖੀ ਆ, ਕਿ ਦਵਾਈ ਦੇਣੀ ਆ ਜਾਂ ਨਹੀਂ ਦੇਣੀ ਕਿਸੇ ਨੂੰ ਵੈਸੇ।
ਨਹੀਂ ਤੇ ਜੇ ਅੱਜ ਇਹ ਹਾਲ ਹੈਗਾ ਆ ਤੇ ਅੱਜ ਤੋਂ ਦਸ ਸਾਲ ਬਾਅਦ ਕੀ ਹਾਲ ਹੋਏਗਾ ਫਿਰ?
ਦੇਖੋ, ਇਹ ਤਾਂ ਪਰਮਾਤਮਾ, ਮਤਲਬ ਕਿ ਅਸੀਂ ਕੀ ਕਹਿ ਸਕਦੇ ਹਾਂ, ਪਰਮਾਤਮਾ।
ਤੁਹਾਡੇ ਹਿਸਾਬ ਨਾਲ ਪਰ ਇੱਦਾਂ ਹੋਣਾ ਨਹੀਂ ਚਾਹੀਦਾ ਹਨਾ ਜਿੱਦਾਂ ਹੋ ਰਿਹਾ ਹੈ, ਕਿਉਂਕਿ ਦੇਖੋ ਜੀਵਨ ਤੇ ਤੁਸੀਂ ਵੀ ਜੀ ਕੇ ਦੇਖਿਆ, ਪਰ ਜਿੱਦਾਂ ਜਿੱਦਾਂ ਬੰਦੇ ਦੀ ਜ਼ਿੰਦਗੀ 'ਚ ਇਹ ਸਭ ਚੇਂਜ ਆਉਂਦੇ ਗਏ, ਤੁਸੀਂ ਵੀ ਉੱਦਾਂ ਬਣੇ ਗਏ ਬਣੇ ਗਏ, ਪਰ ਕਿਤੇ ਨਾ ਕਿਤੇ ਤੁਸੀਂ ਯਾਦ ਕਰਦੇ ਹੋ ਟਾਈਮ ਵੀ ਯਾਰ ਆਪਾਂ ਪਹਿਲਾਂ ਸਾਰੇ ਇਕੱਠੇ ਹੁੰਦੇ ਰਹੇ ਨਿੱਕੇ ਹੁੰਦੇ, ਅਤੇ ਅੱਜ ਦੇ ਟਾਈਮ 'ਚ ਆਪਾਂ ਇੰਨੇ ਭਰਾ ਭੈਣ ਹੈਗੇ ਆ, ਕਿੰਨੇ ਕਿੰਨੇ ਟਾਈਮ ਬਾਅਦ ਮਿਲਦੇ ਆ ਜਾਂ ਕੋਈ ਵਿਆਹ ਫੰਕਸ਼ਨ ਹੋਏ ਉਦੋਂ ਮਿਲਦੇ ਹੈਗੇ ਆ।
ਇਹ ਦੇਖੋ ਜੀ, ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੇਰਾ ਸਾਰੇ ਭੈਣ ਭਰਾਵਾਂ ਨਾਲ ਬਹੁਤ ਪਿਆਰ ਆ। ਮੇਰਾ ਇਹ ਨਹੀਂ ਵੀ ਕਿਸੇ ਨਾਲ ਘੱਟ ਵਾ ਜਾਂ ਕਿਸੇ ਨਾਲ ਵੱਧ ਵਾ। ਮੈਂ ਸਾਰਿਆਂ ਨਾਲ ਇੱਕੋ ਇਕੁਅਲ ਰੱਖਿਆ ਪਿਆਰ ਆਪਣਾ, ਮਤਲਬ ਕਿ ਵੈਸੇ ਅੱਗੇ ਕੋਈ ਸਮਝਣ ਦੀ ਗੱਲ ਆ ਕਿਸੇ ਦੀ, ਕੋਈ ਘੱਟ ਸਮਝੇ, ਕੋਈ ਵੱਧ ਸਮਝੇ, ਜਿਸ ਤਰ੍ਹਾਂ ਮਰਜ਼ੀ ਸਮਝ ਲਵੇ, ਮੇਰੇ ਵਾਸਤੇ ਸਾਰੇ ਬਰੋਬਰ ਆ।
ਹਾਂਜੀ ਹਾਂਜੀ ਹਾਂਜੀ, ਵਧੀਆ।
ਮੇਰੇ ਵਾਸਤੇ ਭੈਣਾਂ ਵੀ ਉਸ ਤਰ੍ਹਾਂ, ਮੇਰੇ ਵਾਸਤੇ ਭਰਾ ਵੀ ਉਸ ਤਰ੍ਹਾਂ।
ਚਲੋ ਬੜੀ ਵਧੀਆ ਗੱਲ ਕੀਤੀ ਹੈ ਵੀ ਤੁਸੀਂ।
ਹਾਂ।
ਇੱਕ ਇੱਕ ਸਵਾਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਇੰਨਾ ਤੁਹਾਡਾ ਚ- ਤਜਰਬਾ ਹੈਗਾ ਜ਼ਿੰਦਗੀ ਦਾ, ਵੀ ਕਦੀ ਜਿਹੜੀਆਂ ਘਰ ਦੀਆਂ ਗੱਲਾਂ ਕੀ ਬਾਹਰ ਕਰਨੀਆਂ ਚਾਹੀਦੀਆਂ ਵੈਸੇ ਕਿ ਨਹੀਂ ਕਰਨੀਆਂ ਚਾਹੀਦੀਆਂ ਅੱਜ ਦੇ ਟਾਈਮ 'ਚ?
ਹੂੰ। ਨਹੀਂ ਕਰਨੀਆਂ ਚਾਹੀਦੀਆਂ। ਆਪਣੇ ਘਰੇਲੂ ਜਿਹੜਾ ਕੋਈ ਕੋਈ ਮਾੜੀ ਮੋਟੀ ਕੋਈ ਗੱਲਬਾਤ ਹੋਏ ਨਾ, ਆਪਣੇ ਘਰ ਹੀ ਬੈਠ ਕੇ ਨਿਪਟਾਉਣੀ ਚਾਹੀਦੀ ਹੈ, ਦੂਜੇ ਬੰਦੇ ਨੂੰ ਨਹੀਂ ਦੱਸਣੀ ਚਾਹੀਦੀ।
ਮਾੜਾ ਪ੍ਰਭਾਵ ਪੈਂਦਾ ਇਹਦਾ ਵੀ, ਲੋਕੀ ਮਜ਼ਾਕ ਉਡਾਉਂਦੇ ਆ।
ਮਾੜਾ ਪ੍ਰਭਾਵ ਪੈਂਦਾ, ਮਜ਼ਾਕ ਉਡਾਉਂਦੇ।
ਸਹੀ ਹੈ।
ਉਹ ਦੁੱਖ ਵੰਡਣ ਦੀ ਬਜਾਏ ਨਾ ਦੁੱਖ ਵੰਡ- ਵਧਾਉਂਦੇ ਆ। ਮਤਲਬ ਕਿ
ਹੂੰ
ਬੰਦਾ ਤਾਂ ਗੱਲ ਕਰਦਾ ਕੋਈ ਮੇਰਾ ਦੁੱਖ ਵੰਡਾਏਗਾ, ਪਰ ਉਹ ਦੁੱਖ ਵ- ਵੰਡਾਉਣ ਦੀ ਬਜਾਏ ਦੁੱਖ ਵਧਾਉਂਦੇ ਆ, ਘਟਾਉਂਦੇ ਨਹੀਂ ਆ। ਇਸ ਕਰਕੇ ਜੇ ਕੋਈ ਪਰਿਵਾਰ 'ਚ ਕੋਈ ਮਾੜੀ ਮੋਟੀ ਕੋਈ ਉੱਨੀ 'ਚ ਗੱਲ ਹੋ ਜਾਂਦੀ ਹੈ, ਆਪੋ 'ਚ ਬਹਿ ਕੇ ਉਹਨੂੰ ਸੁਲਝਾ ਲੈਣਾ ਚਾਹੀਦਾ। ਮਤਲਬ ਕਿ ਮੈਂ ਮੈਂ ਇਹ ਗੱਲ ਕਹਾਂ ਨਾ, ਵਧੀ ਜਾਂਦੀ ਗੱਲ।
ਸਹੀ ਗੱਲ ਹੈ। ਬਹੁਤੀ ਗੱਲ ਵਧਾਈ ਦੀ ਨਹੀਂ ਹੁੰਦੀ ਹੈਗੀ, ਉਹਦੇ ਨਾਲ ਫਿਰ ਵਧੀ ਜਾਂਦੀ ਗੱਲ। ਬਾਕੀ ਇੱਕ ਗੱਲ ਇਹ ਵੀ ਹੈਗੀ ਕਿ ਦੇਖੋ, ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦਾ ਟਾਈਮ ਮਾੜਾ ਹੁੰਦਾ ਹੈਗਾ ਹੈ।
ਵਕਤ ਹਰ ਬੰਦੇ ਦਾ ਕੋਈ ਚੰਗਾ ਹੁੰਦਾ, ਕਿਤੇ ਮਾੜਾ ਹੁੰਦਾ, ਕਿਤੇ ਵੈਸੇ ਸਮੇਂ ਸਮੇਂ ਦੀ ਗੱਲ ਹੈ।
ਹਾਂ, ਪਰ ਇਹ ਚੀਜ਼ਾਂ ਕੁਝ ਲੋਕ ਸਮਝਦੇ ਨਹੀਂ ਮਾਮਾ ਜੀ।
ਦੇਖੋ, ਗੱਲ ਇਹ ਹੈ ਵੀ ਜੇ ਧਾਰਮਿਕ ਤੌਰ ਜਾਈਏ ਤਾਂ ਸੀਤਾ ਤੇ ਰਾਮ ਸੀਗੇ, ਰੱਬ ਉਹਨਾਂ ਨੂੰ ਪੂਜਦਾ ਫਰਜ਼ ਕੀਤਾ, ਤੇ ਉਹਨਾਂ ਕਿਹੜਾ ਕੋਈ ਮਾੜਾ ਕੰਮ ਕੀਤਾ ਸੀਗਾ?
ਹੂੰ ਹੂੰ
ਦੁਨੀਆ ਪੂਜਦੀ ਉਹਨਾਂ ਨੂੰ, ਪਰ ਉਹਨਾਂ ਨੂੰ ਸਜ਼ਾ ਮਿਲ ਗਈ ਬਨਵਾਸ ਦੀ।
ਮੇਰੀ
ਚੌਦਾਂ ਸਾਲ ਬਨਵਾਸ ਕੱਟ ਕੇ ਆਏ ਉਹ ਵੀ ਵੈਸੇ।
ਠੀਕ ਹੈ। ਹੋਰ ਤੁਹਾਨੂੰ ਮੈਂ ਕਿਹੜੀ ਗੱਲ ਪੁੱਛਦਾ? ਤੁਸੀਂ ਵੀ ਮੈਨੂੰ ਪੁੱਛੋ ਪੁੱਤ, ਆਪ ਮੈਨੂੰ ਪੁੱਛ ਸਕਦਾ ਤੂੰ।
ਤੇ ਮੈਂ ਕੀ ਪੁੱਛਣੀ ਹੈ, ਮੈਂ ਤੁਹਾਨੂੰ
ਇਹ ਨੈਚੁਰਲ ਹੁੰਦਾ ਸਾਡੇ ਵੈਸੇ ਪੋਡਕਾਸਟ, ਨੈਚੁਰਲ ਹੁੰਦੇ ਹੈਗੇ ਇਹ, ਕਿਉਂਕਿ ਮੈਂ ਤੁਹਾਨੂੰ ਸਾਰੀਆਂ ਦਿਲ ਦੀਆਂ ਗੱਲਾਂ ਪੁੱਛ ਹੀ ਲਈਆਂ ਵੈਸੇ ਕਿਤੇ ਨਾ ਕਿਤੇ।
ਹੈਂ ਹਾਂ ਹਾਂ, ਨਹੀਂ, ਪੁੱਛ ਪੁੱਛੋ ਜੋ ਪੁੱਛਣਾ ਤੁਸੀਂ, ਮੈਂ ਜਵਾਬ ਦੇਵਾਂਗਾ ਤੁਹਾਨੂੰ। ਮੈਂ
ਆਪਣੇ ਡੈਡੀ ਨੂੰ ਯਾਦ ਕਰਦੇ ਹੋ ਤੁਸੀਂ?
ਡੈਡੀ ਯਾਦ ਆਉਂਦੇ ਆਉਂਦੇ।
ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ ਮਾਮਾ ਜੀ, ਉਹ ਨਹੀਂ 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 ਨਹੀਂ, ਉਹ ਮੈਂ ਵੈਸੇ ਪੁੱਛ ਲਿਆ ਸੀ। ਨਹੀਂ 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 ਨਹੀਂ।
ਮਾਂ ਪਿਓ ਤਾਂ ਮਾਂ ਪਿਓ ਹੁੰਦਾ। ਮਾਂ ਪਿਓ ਬੇਸ਼ੱਕ ਬੁੱਢੇ ਹੋਏ ਨੇ, ਉਹਨਾਂ ਵਾਸਤੇ ਬੱਚੇ ਬੱਚੇ ਹੁੰਦੇ, ਭਾਵੇਂ ਬੱਚੇ ਵੀ ਅੱਗੇ ਬੁੱਢੇ ਹੋਏ।
ਮਾਮਾ ਜੀ, ਵੈਸੇ ਜਿੱਦਾਂ ਮੈਂ ਤੁਹਾਡੇ ਲਾਗੇ ਪਹਿਲਾਂ ਵੀ ਬੜੀ ਵਾਰੀ ਬੈਠਾ ਹੋਇਆ, ਤੁਸੀਂ ਬੜੇ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਹੋ, ਮਤਲਬ ਕਿ ਕਿਉਂ ਇੰਨਾ ਜ਼ਿਆਦਾ ਇਮੋਸ਼ਨਲ ਹੁੰਦੇ ਹੋ ਤੁਸੀਂ?
ਇਹ ਕੁਦਰਤੀ ਹੈ,
ਗੱਲ ਗੱਲ ਤੇ ਕਿਤੇ ਨਾ ਕਿਤੇ ਇਮੋਸ਼ਨਲ ਹੋ ਜਾਂਦੇ ਹੋ।
ਇਹ ਮੈਨੂੰ ਨਾ ਕੁਦਰਤ ਵੱਲੋਂ ਹੀ ਆ, ਮਤਲਬ ਕਿ ਵੈਸੇ ਜਦੋਂ ਮਨ 'ਚ ਕੋਈ ਉਬਾਲ ਆਉਂਦਾ ਨਾ, ਮਤਲਬ ਕਿ ਕੋਈ ਭਾਵੇਂ ਮੈਂ ਪਰਿਵਾਰਕ ਤੌਰ 'ਤੇ ਹਾਂ, ਭਾਵੇਂ ਮੈਂ ਦੂਏ ਤਰ੍ਹਾਂ ਮੰਨ ਲਓ ਵੀ ਧਾਰਮਿਕ ਤੌਰ 'ਤੇ ਹਾਂ, ਪਰਮਾਤਮਾ ਦੇ ਵੱਲ ਜਾਂ ਖਿਆਲ ਹੋ ਜਾਂਦਾ ਜਦੋਂ, ਮਤਲਬ ਕਿ ਵੈਸੇ
ਤੁਹਾਡਾ ਰੱਬ ਸਾਥ ਦਿੰਦਾ ਹੈ ਤੁਹਾਡੇ ਹਿਸਾਬ ਨਾਲ?
ਬਹੁਤ ਸਾਥ ਦਿੰਦਾ।
ਚਲੋ ਗਿਲੇ ਸ਼ਿਕਵੇ ਵੀ ਹੋਣਗੇ, ਪਰ ਕਿਤੇ ਨਾ ਕਿਤੇ ਸ਼ੁਕਰਾਨਾ ਕਰਦੇ ਹੋ ਤੁਸੀਂ ਵੀ ਰੱਬ ਠੀਕ ਹੈ, ਜਿੱਦਾਂ ਮਰਜ਼ੀ ਮੈਂ ਹੈਗਾ, ਵਧੀਆ ਆ।
ਰੋਜ਼ ਸ਼ੁਕਰਾਨਾ ਕਰੀਦਾ, ਸਵੇਰੇ ਵੀ ਕਰੀਦਾ, ਸ਼ਾਮ ਨੂੰ ਵੀ ਕਰੀਦਾ, ਦੋਨੋਂ ਟਾਈਮ ਹੈ, ਸਵੇਰੇ ਵੀ ਅਤੇ ਸ਼ਾਮ ਵੀ। ਮੇਰੀ ਰੂਟੀਨ ਪੱਕੀ ਹੈ ਵੀ ਮੈਂ ਉਹ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਜਿਹਨੇ ਇੰਨਾ ਜੀਵਨ ਦੇ ਕੇ ਬਹੁਤ ਵਧੀਆ ਮਤਲਬ ਕਿ ਸਾਡੀ ਜ਼ਿੰਦਗੀ ਚੱਲ ਰਹੀ ਹੈ। ਮਤਲਬ ਕਿ
ਸੈਰ ਸੁਰ ਕਰਦੇ ਹੋ ਹੁਣ ਤੁਸੀਂ?
ਸੈਰ ਦੋਵੇਂ ਟਾਈਮ ਕਰੀਏ, ਸਵੇਰ ਨੂੰ ਪੰਜ ਛੇ ਕਿਲੋਮੀਟਰ ਕਰ ਲਈਦਾ, ਸ਼ਾਮ ਨੂੰ ਵੀ ਪੰਜ ਛੇ ਕਿਲੋਮੀਟਰ ਕਰ ਲਈਦਾ।
ਪੈਗ ਪੁੱਗ ਨਹੀਂ ਨਾ ਲਾਉਂਦੇ ਹੁੰਦੇ ਇਹ?
ਨਹੀਂ, ਪੈਗ ਪੁੱਗ ਕੋਈ ਨਹੀਂ, ਬਿਲਕੁਲ ਵੈਜੀਟੇਰੀਅਨ ਆਪਾਂ ਜੀ, ਬਿਲਕੁਲ ਵੈਜੀਟੇਰੀਅਨ ਅਸੀਂ।
ਕਾਫੀ ਟਾਈਮ ਹੋਇਆ ਛੱਡੇ ਦੇ। ਵਾਹ, ਹਾਂ, ਅਸੀਂ ਵੀ ਅਸੀਂ ਵੀ ਅਸੀਂ ਕਿਹੜਾ ਖਾਂਦੇ ਪੀਂਦੇ ਆ। ਹੋਰ ਸਾਡੇ ਰਿਸ਼ਤੇਦਾਰ 'ਚ ਕੋਈ ਵੀ ਨਹੀਂ ਖਾਂਦਾ, ਸਾਡੇ ਡੈਡੀ ਤੇ ਵੈਸੇ ਨਹੀਂ ਖਾਂਦਾ ਪੀਂਦਾ ਤੇ।
ਹਾਂ, ਨਹੀਂ ਨਹੀਂ, ਚਲੋ ਅਸੀਂ ਕਿਸੇ ਨੂੰ ਕਹਿ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਤੂੰ ਖਾ ਚਾਹੇ ਨਾ ਖਾ।
ਨਹੀਂ ਨਹੀਂ, ਵਧੀਆ,
ਅਸੀਂ ਕਹਿੰਦੇ ਪਰਿਵਾਰ ਠੀਕ ਹੈ ਤਾਂ ਸਭ ਕੁਝ ਠੀਕ ਹੈ ਬਸ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਇੱਕ ਮੈਸੇਜ ਤੁਸੀਂ ਦੇ ਸਕਦੇ ਕਿ ਆਡੀਅੰਸ ਨੂੰ, ਜਿੱਦਾਂ ਸਮਾਜ ਦੇ ਵਿੱਚ ਇਹ ਕੋਈ ਗੱਲ ਤੁਸੀਂ ਕਹਿਣਾ ਚਾਹੋ ਦਿਲ ਦੀ ਤੇ ਆਡੀਅੰਸ ਤੁਹਾਨੂੰ ਸੁਣਦੀ ਹੈ ਇਸ ਟਾਈਮ ਤੇ।
ਮੈਂ ਤਾਂ ਇਹੋ ਕਹਾਂਗਾ ਸਾਰਿਆਂ ਨੂੰ, ਆਪਣੇ ਪਰਿਵਾਰ ਸਾਰਿਆਂ ਨਾਲ ਪਿਆਰ ਬਣਾ ਕੇ ਰੱਖੋ ਅਤੇ ਖੁਸ਼ ਰਹੋ ਜ਼ਿੰਦਗੀ ਦੇ ਵਿੱਚ, ਅਤੇ ਬੱਚਿਆਂ ਨੂੰ ਜਿਹੜੇ ਨਾ ਐਜੂਕੇਟ ਕਰੋ ਅਤੇ ਚੰਗੇ ਪਾਸੇ ਲਾਓ ਉਹਨਾਂ ਬੱਚਿਆਂ ਨੂੰ, ਤਾਂ ਕਿ ਆਉਣ ਵਾਲਾ ਭਵਿੱਖ ਬੱਚਿਆਂ ਦਾ ਚੰਗੇ ਪਾਸੇ ਲੱਗ ਸਕੇ ਅਤੇ ਪਰਿਵਾਰ ਵਿੱਚ, ਸਮਾਜ ਦੇ ਵਿੱਚ ਪਰਿਵਾਰ ਦੀ ਜਿਹੜੀ ਆ ਮਤਲਬ ਕਿ ਇੱਜ਼ਤ ਬਣੀ ਰਹੇ ਸਾਰਿਆਂ ਦੀ ਮਤਲਬ ਕਿ। ਬਸ ਇਹੋ ਹੀ ਮੈਂ ਕਹਿਣਾ ਚਾਹੁੰਦਾ ਹਾਂ।
ਬੜੇ ਯਾਰ ਭੋਲੇ ਲੋਕ ਹੈਗੇ ਆ। ਅਸੀਂ ਤੇ ਚਲੋ ਅੱਜ ਦੀ ਪੀੜ੍ਹੀ ਹੈਗੇ ਆ, ਜਿਹੜੇ ਸਾਡੇ ਬਜ਼ੁਰਗ ਹੈਗੇ ਆ ਨਾ ਜਾਂ ਜਿਨ੍ਹਾਂ ਦੀ ਉਮਰਾਂ ਸੱਤਰ ਸੱਤਰ ਸਾਲ ਦੀਆਂ ਹੋ ਗਈਆਂ, ਦੇਖੋ ਅੱਜ ਵੀ ਕਈਆਂ ਨੂੰ ਸੋਸ਼ਲ ਮੀਡੀਆ ਨਹੀਂ ਚਲਾਉਣੇ ਆਉਂਦਾ ਹੈਗਾ। ਆ ਸਾਡੇ ਮਾਮਾ ਜੀ ਕੋਲ ਭਾਵੇਂ ਆਹ ਫੋਨ ਹੈਗਾ ਨਾ, ਤੁਸੀਂ ਮੰਨੋਗੇ ਨਹੀਂ ਮਾਮਾ ਜੀ ਤੁਹਾਨੂੰ ਕਿੰਨਾ ਕੁ ਫੋਨ ਚਲਾਉਣੇ ਆਉਂਦਾ ਹੈਗਾ? ਦੇਖ ਲਓ, ਬਸ ਤੁਸੀਂ ਫੋਨ ਫਾਨ ਕਰ ਲੈਂਦੇ ਹੋ।
ਮੈਂ ਸਿਰਫ ਬਸ WhatsApp ਹੀ ਆ ਮਾੜਾ ਮੋਟਾ, ਜਾਂ ਕੋਈ ਫੋ ਫੋਨ ਸੁਣ ਲੈਣਾ ਜਾਂ ਫੋਨ ਕਰ ਲੈਣਾ।
ਮਤਲਬ ਕਿ ਜੇ ਤੁਹਾਨੂੰ ਕੋਈ ਕਹੇ ਕਿ ਜੇ ਤੁਹਾਨੂੰ ਕੋਈ ਕਹੇ ਕਿ ਰੀਲ ਬਣਾ ਇੰਸਟਾਗ੍ਰਾਮ ਤੇ ਜਾਂ ਇੱਦਾਂ, ਉਹੀ ਹੈ ਨਾ ਕਿ ਦੇਖੋ ਯਾਰ ਕਿੱਦਾਂ ਦਾ
ਨਹੀਂ, ਮੈਨੂੰ ਕੁਛ ਨਹੀਂ ਆਉਂਦਾ, ਨਾ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ, ਨਾ ਮੈਨੂੰ ਆਉਂਦਾ।
ਵੀ ਕਿੱਦਾਂ ਦਾ ਸਿਸਟਮ ਹੁੰਦਾ ਰਿਹਾ, ਇੱਕ ਟਾਈਮ ਉਹ ਹੁੰਦਾ ਰਿਹਾ ਤੇ ਅੱਜ ਦਾ ਟਾਈਮ ਦੇਖ ਲਓ ਵੀ ਅੱਜ ਦੇ ਟਾਈਮ 'ਚ ਛੋਟਾ ਬੱਚਾ ਵੀ ਕਹੋ ਨਾ ਵੀ ਅਸੀਂ ਇਹ ਪੁੱਤ ਇਹ ਚੀਜ਼ ਕੱਢ ਕੇ ਵਿਖਾ ਫੋਨ ਦੇ ਵਿੱਚੋਂ।
ਹੂੰ। ਬੱਚੇ ਫਿਰ ਜਲਦੀ ਸਿੱਖ ਜਾਂਦੇ ਆ। ਹੁਣ ਸਾਡੀ ਉਮਰ ਜਿਹੜੀ ਹੈ, ਉਮਰ ਦੇ ਹਿਸਾਬ ਨਾਲ ਕਈ ਵਾਰੀ
ਪਰ ਇਹ ਇਹ ਮਾਮਾ ਜੀ ਹੈ ਤੇ ਮਾੜੀ ਚੀਜ਼ ਹੈ ਨਾ, ਤੁਸੀਂ ਆਪ ਹਿਸਾਬ ਲਾ ਕੇ ਵੇਖੋ ਅੱਗੇ ਅੱਗੇ ਇਮੋਸ਼ਨਸ ਮੁੱਕੀ ਜਾਂਦੇ ਯਾਰ। ਦੇਖੋ
ਮੋਸ਼ਨ ਕੀ ਵੀ ਇਹਦੇ, ਮੈਂ ਕਹਿੰਦਾ ਡੀਮੈਰਿਟ ਜ਼ਿਆਦਾ, ਮੈਰਿਟ ਘੱਟ ਆ ਇਹਦੇ।
ਡਿਸਐਡਵਾਂਟੇਜਸ ਘੱਟ ਜ਼ਿਆਦਾ ਇਹਦੀਆਂ, ਪੋਜ਼ੀਟਿਵਿਟੀ ਘੱਟ ਹੈ ਇਹਦੀ, ਮਤਲਬ
ਹਾਂ, ਪੋਜ਼ੀਟਿਵਿਟੀ ਘੱਟ ਹੈ ਅਤੇ ਚੰਗੇ ਜਿਹੜੇ ਚੰਗੇ ਜਿਹੜੀ ਚੀਜ਼ਾਂ ਨਾ, ਇਹ 'ਚੋਂ ਗ੍ਰਹਿਣ ਲੋਕ ਘੱਟ ਕਰਦੇ ਆ ਅਤੇ ਮਾੜੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਗ੍ਰਹਿਣ ਕਰਦੇ ਆ ਮਤਲਬ ਕਿ।
ਮਾੜੀਆਂ ਜ਼ਿਆਦਾ ਦੇਖ ਲੈਂਦੇ ਆ। ਇਹ ਵਾਕਈ ਸਹੀ ਗੱਲ ਹੈ ਯਾਰ। ਇੱਕ ਤੇ ਚਲੋ ਬੰਦਾ ਸੋਸ਼ਲ ਮੀਡੀਆ ਜੋ ਵੇਖਦਾ ਉਹੀ ਬੰਦਾ ਫਿਰ ਫੋਨ 'ਚ ਸਰਚ ਕਰਦਾ, ਆਪਣੀ ਸਿਹਤ ਨੂੰ ਵੀ ਡਾਊਨ ਕਰਦਾ ਹੈ, ਠੀਕ ਹੈ, ਉਹ ਤੋਂ ਹੋਰ ਵੀ ਚੀਜ਼ਾਂ ਦਿਮਾਗ 'ਚ ਪ- ਮਤਲਬ ਕਿ ਜੇ ਜੋ ਵੀ ਸਾਨੂੰ ਰੱਬ ਨੇ ਜੀਵਨ ਦਿੱਤਾ ਹੈਗਾ ਕਿਤੇ ਨਾ ਕਿਤੇ, ਉਹ ਜਿਹੜੀਆਂ ਨੂੰ ਚੰਗੀਆਂ ਛਾਈਆਂ ਦਿੱਤੀਆਂ ਹੈਗੀਆਂ ਉਹ ਸਾਰੀਆਂ ਬਾਹਰ ਕੱਢ ਕੇ ਅਸੀਂ ਜੋ ਇਹ ਜੋ ਇਹ ਟੈਂਪਰੇਰੀ ਚੀਜ਼ਾਂ ਹੈ ਜੋ ਅਸੀਂ ਦੇਖੀ ਜਾਂਦੇ ਹਾਂ, ਉਹ ਅਸੀਂ ਦਿਮਾਗ 'ਚ ਪਾਈ ਜਾਂਦੇ ਹਾਂ ਅਤੇ ਅਸੀਂ ਉੱਦਾਂ ਦੇ ਬਣ ਜਾਂਦੇ ਹਾਂ ਅਤੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਦੁਨੀਆ ਚੇਂਜ ਹੋਈ ਜਾਂਦੀ ਹੈ।
ਹੂੰ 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 ਹਾਂਜੀ ਹਾਂਜੀ।
ਬਾਈ ਦੁਨੀਆ ਨਹੀਂ ਚੇਂਜ ਹੋ ਰਹੀ ਹੈਗੀ, ਇਹਨੂੰ ਇਹਨੂੰ ਚੇਂਜ ਕਰੋ ਆਪਣਾ, ਮੈਂ ਕਹਿੰਦਾ ਨਹੀਂ ਤੇ ਜੇ ਚੇ- ਇਹਦੇ 'ਚ ਕੋਈ ਚੰਗੀਆਂ ਚੀਜ਼ਾਂ ਰੱਖੋ, ਠੀਕ ਹੈ, ਤੇ ਫੇਰ ਅਸੀਂ ਅੱਗੇ ਵੱਧ ਸਕਦੇ ਹੈਗੇ, ਨਹੀਂ ਤੇ ਸਾਡਾ ਬੇੜਾ ਗਰਕ ਹੋ ਜਾਣਾ ਇੱਦਾਂ ਦੇ ਦਿਮਾਗ ਦਾ ਮਾਮਾ ਜੀ।
ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਨਾ, ਉਹਦੇ ਵਾਸਤੇ ਇਹਦੇ ਮਤਲਬ ਕਿ ਬਹੁਤ ਮਾੜੇ ਨਤੀਜੇ ਨਿਕਲਣਗੇ ਹੋਰ ਪੰਜਾਂ ਸੱਤਾਂ ਦਸਾਂ ਸਾਲਾਂ ਤੱਕ।
ਹੂੰ, ਸਹੀ ਗੱਲ ਹੈ। ਤੇ ਇੱਕ ਟਾਈਮ ਫਿਰ ਇਹੋ ਜਾਣਾ ਜਦੋਂ ਦੁਨੀਆ ਤੋਂ ਅਸੀਂ ਮੁੱਕ ਜਾਣਾ ਹੈ ਸਾਰਿਆਂ ਨੇ।
ਇਸ ਤਰ੍ਹਾਂ ਘੜੀ ਦਾ ਪਤਾ ਨਹੀਂ, ਅਸੀਂ ਤਾਂ ਉਹ ਕੀ ਕਹਿੰਦੇ ਆ, ਦਰਿਆ ਦੇ ਕੰਢੇ ਰੁੱਖ ਵਾਹੁੰਦੇ ਅਸੀਂ ਤੇ। ਸਾਡਾ ਜਿਹੜਾ ਜੀਵਨ ਆ ਉਹ ਤਾਂ ਬੋਨਸ ਆ ਸਾਡਾ ਹੁਣ ਵੈ।
ਹੂੰ।
ਸਾਡਾ ਜੀਵਨ ਬੋਨਸ ਆ, ਜਦੋਂ ਸੱਤਰ ਸਾਲ ਤੋਂ ਟੱਪ ਜੇ ਬੰਦਾ ਅੱਗੇ ਬੋਨਸ ਹੀ ਹੁੰਦਾ ਹੁਣ ਵੈ।
ਕੋਈ ਰੀਝ ਰਹੀ ਜ਼ਿੰਦਗੀ 'ਚ ਕਰਨ ਵਾਲੀ?
ਕੋਈ ਰੀਝ ਨਹੀਂ ਆਪਣੀ ਹੁਣ ਵੈ, ਬਸ ਉਹੀ ਪਰਮਾਤਮਾ ਦਾ ਨਾਮ ਲਈਦਾ ਬਸ, ਬਸ ਉੱਧਰ ਹੀ ਖਿਆਲ ਰਹਿੰਦਾ ਚੌਵੀ ਘੰਟੇ ਵੈ।
ਮਤਲਬ ਕਿ ਪਰਮਾਤਮਾ ਦੇ ਲੜ ਲੱਗ ਗਏ ਤੁਸੀਂ ਹੁਣ। ਵਧੀਆ ਗੱਲ ਹੈ, ਜਦੋਂ ਕਿਸੇ ਦਾ ਪਰਮਾਤਮਾ ਵੱਲ ਧਿਆਨ ਲੱਗ ਜੇ।
ਕੋਈ ਖਾਹਿਸ਼ ਨਹੀਂ ਸਾਡੀ ਹੁਣ ਵੈ।
ਤੰਦਰੁਸਤੀ ਚਾਹੀਦੀ ਹੈ, ਸਰੀਰ ਚੱਲਦਾ ਰਹੇ, ਠੀਕ ਹੈ ਬਸ।
ਚਲੋ ਇਹ ਵੀ ਬੜੀ ਵਧੀਆ ਗੱਲ ਹੈ, ਸ਼ੁਕਰਾਨਾ ਅੱਜ ਵੀ ਤੁਸੀਂ ਕਰਦੇ ਹੈਗੇ ਹੋ, ਵਧੀਆ ਗੱਲ ਹੈਗੀ ਹੈ।
ਹਾਂ,
ਤੇ ਤੁਹਾਡੇ ਨਾਲ ਅੱਜ ਗੱਲਾਂ ਕਰਕੇ ਬਹੁਤ ਵਧੀਆ ਲੱਗਾ। ਹੁਣ ਤੁਹਾਡੀਆਂ ਸਾਰੀਆਂ ਗੱਲਾਂ ਆਡੀਅੰਸ ਨੇ ਸੁਣਨੀਆਂ ਵੀ ਕਿ ਤੁਸੀਂ ਵੀ ਫ੍ਰੀ ਟਾਈਮ ਸੁਣਿਓ, ਠੀਕ ਹੈ?
ਚਲੋ, ਹੂੰ ਹੂੰ ਠੀਕ,
ਇੱਕ ਯਾਦਗਿਰੀ ਵੀ ਬਣੀ ਰਹਿੰਦੀ ਹੈ, ਹਨਾ? ਤੇ ਇੱਕ ਗੱਲਾਂ ਬਾਤਾਂ ਵੀ ਵਧੀਆ ਕਰ, ਇੱਦਾਂ ਵੀ ਆਪਾਂ ਗੱਲਾਂ ਬਾਤਾਂ ਕਰਨੀਆਂ ਸੀ ਤੇ ਇੱਕ ਸਮਾਜ ਵਿੱਚ ਮੈਸੇਜ ਚੱਲ ਜਾਂਦਾ ਹੈਗਾ ਹੈ।
ਹਾਂਜੀ ਹਾਂਜੀ। ਹਾਂ, ਕੀ ਖਾਓਗੇ?
ਬਾਕੀ ਨਹੀਂ, ਬਸ ਪਿੰਨੀਆਂ ਹੈਗੀਆਂ, ਬਾਕੀ ਮਾੜੀ ਮਾੜੀ ਪਿੰਨੀ ਖਾਂਦੇ ਹਾਂ ਦੋਵੇਂ ਮਾਮਾ ਮਾਮਾ ਤੇ ਆਪਣੇ- ਮੈਂ ਤੁਹਾਡਾ ਆਪਣੇ ਵਾਲਾ ਦਾ ਪਤਾ ਕੀ ਲੱਗਦਾ।
ਕੀ ਖਾਓਗੇ? ਮੈਂ ਤਾਂ ਕੀ ਖਾਧੀ ਨਹੀਂ, ਨਹੀਂ, ਭਣੇਵਾਂ ਲੱਗਦਾ ਮੇਰਾ।
ਹਾਂ, ਮਾਮਾ ਆਪਣੇ ਵਾਲੇ ਖਾਂਦੇ ਆ ਪਿੰਨੀਆਂ, ਥੋੜੀ ਖਾਣੀ ਹੈ।
ਹਾਂ, ਮੈਂ ਨਹੀਂ ਖਾਧੀ। ਹਾਂ
ਮਾਮਾ ਜੀ ਕੋਈ ਕਹਿ ਹੋਈਆਂ, ਕੋਹੇ ਕੋਈ ਹੋਈਆਂ, ਕੋਹ ਕਹਿ ਹੋਈਆਂ, ਕੋਹੇ ਕਰੀ ਹੋਈਆਂ ਹੋਈਆਂ।
ਹਾਂ, ਹੋਈਆਂ ਹੋਈਆਂ ਹੋਈਆਂ। ਹੂੰ।
ਚਲੋ ਠੀਕ ਹੈ ਬਾਈ, ਹੋਰ ਵੀ ਆਪਾਂ ਪੋਡਕਾਸਟ ਕਰਾਂਗੇ। ਤੇ ਮਾਮਾ ਜੀ ਇੱਕ ਵਾਰੀ ਬਾਏ ਕਰ ਦਿਓ ਫਿਰ, ਸਤਿ ਸ਼੍ਰੀ ਅਕਾਲ ਕਹਿ ਦੋ ਨਹੀਂ ਤੇ।
ਅੱਜ ਆਪਾਂ ਦਿਲ ਦੀਆਂ ਗੱਲਾਂ ਕੀਤੀਆਂ Avinash Attri ਦੇ ਨਾਲ।
ਮੇਰਾ ਆਪਣੇ ਵਾ।
ਮੇਰਾ ਭਣੇਵਾਂ, ਜੇ ਕਿਸੇ ਸੁਣਨ ਵਾਲੇ ਨੂੰ ਕੋਈ ਮਾੜੀ ਗੱਲ ਲੱਗੇ ਤਾਂ ਮਾਫ ਕਰ ਦਿਓ ਜੀ, ਬਸ ਮੈਂ ਇਹੋ ਕਹਿਣਾ ਚਾਹਾਂਗਾ।
ਓਕੇ ਜੀ, ਟੇਕ ਕੇਅਰ।